ਇਹਨਾਂ ਨੂੰ ਭੁੱਲ ਜਾਂਦਾ ਵੀ ਜਿਹੜੀ ਸਰਕਾਰ ਦੇ ਉੱਤੇ ਤੁਸੀਂ ਦੋਸ਼ ਲਾਉਂਦੇ ਅਤਿਆਚਾਰੀ ਹੋਣ ਦਾ, ਉਸੇ ਹੀ ਸਰਕਾਰ ਦੇ ਅਹਿਲਕਾਰ ਜਿਹੜੇ ਆ, ਉਹਨਾਂ ਦੇ ਕਰਮਚਾਰੀ ਆ ਜਿਹੜੇ ਸਰਕਾਰ ਦੇ ਕਰਿੰਦੇ ਆ, ਜਿਹੜੇ ਨੌਕਰ ਆ ਉਹਨਾਂ ਦੇ, ਉਹਨਾਂ ਦੀਆਂ ਗਵਾਹੀਆਂ ਨੂੰ ਲੈ ਕੇ ਤੁਸੀਂ ਇੱਦਾਂ ਕਿੱਦਾਂ ਕਹਿ ਸਕਦੇ ਵੀ ਦੇਖੋ ਕਿੱਡਾ ਵੱਡਾ ਬੰਦਾ ਆ, ਇਹ ਗੱਲ ਕਹਿ ਰਿਹਾ ਹੈ ਕਿ Bhindranwale ਬਹੁਤ ਜੈਨੂਅਨ ਬੰਦਾ ਸੀ। ਜਦ ਕਿ ਕਿਸੇ ਦੀ ਕੀਤੀ ਹੋਈ ਟਿੱਪਣੀ ਤੇ ਤੁਹਾਡੇ ਰਿਐਕਸ਼ਨ ਆ ਜਿਹੜੇ ਉਹ ਕਈ ਹੋਣੇ ਚਾਹੀਦੇ। ਜੇ ਹੁਣ ਸਾਡਾ ਵਿਰੋਧੀ ਮੰਨ ਲਓ ਬੰਟੀ ਬਾਬਾ ਆ, ਜੇ ਕੋਈ ਬੰਦਾ ਆ ਕੇ ਮੈਨੂੰ ਕਹਿੰਦਾ ਵੀ ਬੰਟੀ ਨੇ, ਗੁਰਿੰਦਰਪਾਲ ਬੰਟੀ ਨੇ ਮੇਰੇ ਤੇ ਅਟੈਕ ਹੋਇਆ, ਉਹਨੂੰ ਜੇਲ੍ਹ ਹੋਈ ਹੋਆ। ਜੇ ਕੋਈ ਬੰਦਾ ਇਹਨੂੰ ਮੈਨੂੰ ਇੱਦਾਂ ਇੱਦਾਂ ਫੋਨ ਕਰਦਾ, ਮੈਸੇਜ ਕਰਦਾ ਵੀ ਬੰਟੀ ਇਸ ਗੱਲੋਂ ਪਛਤਾ ਰਿਹਾ ਆ, ਉਹ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ, ਹੁਣ ਉਹਦੇ ਤੇ ਮੈਂ ਇੱਕਦਮ ਕਹਿ ਦਿਆਂ ਵੀ ਦੇਖਿਆ ਐਦਾਂ ਹੁੰਦੀ ਆ, ਜਦੋਂ ਕਿ ਮੈਨੂੰ ਦੇਖਣਾ ਹੀ ਚਾਹੀਦਾ ਵੀ ਮੈਨੂੰ ਕਿਸੇ ਨੇ ਸੁਨੇਹਾ ਦਿੱਤਾ। ਸਭ ਤੋਂ ਪਹਿਲੀ ਗੱਲ, ਹੋ ਸਕਦਾ ਸੁਨੇਹਾ ਦੇਣੇ ਵਾਲਾ ਝੂਠ ਬੋਲਦਾ ਹੋਵੇ, ਹੋ ਸਕਦਾ ਉਹ ਸੱਚ ਬੋਲ ਰਿਹਾ ਹੋਵੇ, ਉਹ ਸਾਡਾ ਖਾਸ ਬੰਦਾ ਹੋਵੇ, ਪਰ ਜਿਹਨੇ ਉਹਨੂੰ ਦੱਸਿਆ ਉਹਦੀ ਸਾਜ਼ਿਸ਼ ਹੋਵੇ ਵੀ ਦੇਖੀਏ ਰਿਐਕਟ ਕਿੱਦਾਂ ਕਰਦੇ ਆ। ਹੋ ਸਕਦਾ ਮੈਨੂੰ ਦੱਸਣੇ ਵਾਲਾ ਵੀ ਸੱਚ ਬੋਲ ਰਿਹਾ, ਇਹਨੂੰ ਕਹਿਣੇ ਵਾਲੇ ਨੇ ਵੀ ਸੱਚੀ ਗੱਲ ਕਹੀ ਆ, ਠੀਕ ਹੈ, ਪਰ ਅਸਲ ਵਿੱਚ ਜਿਹਦੀ ਪਿੱਛੋਂ ਗੱਲ ਆਈ ਆ ਉਹ ਇਹ ਸੋਚ ਕੇ ਆਈ ਹੋਵੇ ਵੀ ਆਪਾਂ ਜੇ ਇੱਦਾਂ ਕੋਈ ਫਾਇਦਾ ਹੁੰਦਾ ਤਾਂ ਫਾਇਦਾ ਲੈ ਲੈਂਦੇ ਹਾਂ। ਹੋ ਸਕਦਾ ਬਈ ਅਗਲੇ ਦੀ ਬੰਟੀ ਦੇ ਗਰੁੱਪ ਦੀ ਇਹ ਸਾਜ਼ਿਸ਼ ਹੋਵੇ ਵੀ ਇੱਦਾਂ ਕਰੋ, ਕਿਸੇ ਤਰ੍ਹਾਂ ਭਰੋਸੇ ਵਿੱਚ ਲਈਏ, ਪਹਿਲਾਂ ਪਹਿਲਾਂ ਬਹਿਣੀ ਉੱਠਣੀ ਖੁੱਲੇ, ਫਿਰ ਆਪਣਾ ਦਾਅ ਲਾਵਾਂਗੇ ਆਪਾਂ, ਜੋ ਵੀ ਗਾਹਾਂ ਪਲਾਨ ਸਾਜ਼ਿਸ਼ ਕਰਨੀ ਆ, ਅਟੈਕ ਦੁਬਾਰਾ ਕਰਨਾ ਫਿਰ ਕਰਾਂਗੇ, ਵੀ ਪਹਿਲਾਂ ਕਿਸੇ ਤਰ੍ਹਾਂ ਭਰੋਸਾ ਦਵਾਈਏ ਵੀ ਅਸੀਂ ਬਿਲਕੁਲ ਸਾਤੋਂ ਗਲਤੀ ਹੋਈ ਆ ਜੀ, ਠੀਕ ਹੈ। ਹੁਣ ਇੱਦਾਂ ਮਤਲਬ ਮੈਨੂੰ ਦੱਸਣੇ ਵਾਲਾ ਹੋ ਸਕਦਾ ਝੂਠ ਬੋਲਦਾ, ਉਹਨੂੰ ਸੁਨੇਹਾ ਦੇਣੇ ਵਾਲੇ ਨੇ ਝੂਠ ਬੋਲਿਆ ਹੋਵੇ, ਗਲਤ ਕਿਹਾ ਹੋਵੇ, ਉਹਨਾਂ ਦੀ ਸਾਜ਼ਿਸ਼ ਹੋ ਸਕਦੀ ਆ, ਜਾਂ ਉਹਨੇ ਇਹ ਸੋਚਿਆ ਹੋਵੇ ਭਾਈ ਜੇ ਇੱਦਾਂ ਕਰ ਲੈਂਦੇ ਆ ਤੁਹਾਨੂੰ ਸਜ਼ਾ ਦੇ ਵਿੱਚ ਇੰਨਾ ਫਾਇਦਾ ਹੋ ਜਾਣਾ, ਇਹ ਵੀ ਹੋ ਸਕਦਾ, ਠੀਕ ਹੈ। ਜਾਂ ਉਹ ਇਹ ਹੋ ਸਕਦਾ ਉਹ ਇੱਦਾਂ ਕਰਦੇ ਹੋਣ ਵੀ ਭਰੋਸਾ ਜਿੱਤ ਕੇ ਫਿਰ ਅਟੈਕ ਕਰਾਂਗੇ, ਠੀਕ ਹੈ। 4-5 ਸੰਭਾਵਨਾ ਹੋ ਗਈਆਂ। ਹੁਣ ਇਹਦੇ 'ਚ ਇਹ ਵੀ ਹੋ ਸਕਦਾ ਵੀ ਉਹ ਬਕਿਆ ਡਰ ਗਿਆ। ਹੁਣ ਜਦੋਂ ਸਾਰੀਆਂ ਨੂੰ ਵਿਚਾਰੂਗੇ ਨਾ ਤੁਸੀਂ, ਠੀਕ ਹੈ, ਫਿਰ ਸਮੁੱਚਤਾ ਦੇ ਵਿੱਚ ਫੈਸਲਾ ਲਓਗੇ ਵੀ ਹੁਣ ਰਿਐਕਸ਼ਨ ਕੀ ਕਰਨਾ।
ਫਿਰ ਬੰਦਾ ਕਹਿੰਦਾ ਠੀਕ ਆ। ਉਹਨੂੰ ਇਹ ਨਾ ਕਿਹਾ ਜਾਵੇ ਵੀ ਦੇਖਿਆ ਜੀ ਸਾਨੂੰ ਤਾਂ ਪਤਾ ਸੀ। ਜੇ ਇੱਦਾਂ ਕਹਿੰਦੇ ਆ ਤੇ ਜਿਹੜੀ ਸਾਰਿਆਂ ਤੋਂ ਆਖਰੀ ਛੇਵੀਂ ਸੰਭਾਵਨਾ ਮੰਨੀ ਆ ਉਹਨੂੰ ਸੱਚ ਮੰਨ ਲਿਆ। ਜੇ ਅਸੀਂ ਉਹਨੂੰ ਗਾਲਾਂ ਕੱਢ ਕੇ ਤੋਰ ਦਿੰਨੇ ਆ ਫਿਰ ਸਭ ਤੋਂ ਪਹਿਲੀ ਨੂੰ ਸੱਚ ਮੰਨ ਲਿਆ। ਜਦ ਕਿ ਆਪਾਂ 6 ਸੰਭਾਵਨਾਵਾਂ ਵਿਚਾਰੀਆਂ, ਸਾਨੂੰ ਨਹੀਂ ਪਤਾ ਛੇਆਂ ਚੋਂ ਕਿਹੜੀ ਸਹੀ ਆ। ਤੇ ਹੁਣ ਤੁਹਾਡਾ ਰਿਐਕਸ਼ਨ ਕੀ ਹੋਣਾ ਚਾਹੀਦਾ ਉਹਦੇ ਲਈ? ਵੀ ਕੋਈ ਗੱਲ ਨਹੀਂ ਜੀ, ਤੁਸੀਂ ਸਾਡੇ ਵੱਲੋਂ ਧੰਨਵਾਦ ਕਹਿ ਦਿਓ ਉਹਨਾਂ ਨੂੰ, ਠੀਕ ਹੈ, ਅਸੀਂ ਤਾਂ ਕੁਛ ਕਿਹਾ ਹੀ ਨਹੀਂ, ਠੀਕ ਹੈ। ਹੁਣ ਇੱਕ ਗੱਲ ਦੇ ਉੱਤੇ ਤੁਹਾਡਾ ਇਹ ਰਿਐਕਸ਼ਨ ਹੋ ਗਿਆ, ਫਿਰ ਅਗਲਾ ਦੂਜੀ ਵਾਰ ਸੁਨੇਹਾ ਦਊਗਾ, ਫਿਰ ਤੀਜੀ ਵਾਰ ਦਊਗਾ, ਠੀਕ ਹੈ। ਜੇ ਜੈਨੂਅਨ ਹੋਊਗਾ ਅਗਲਾ ਤੇ ਤੁਸੀਂ ਜਿਹੜੀਆਂ ਜਿਹੜੀਆਂ ਸ਼ਰਤਾਂ ਲਾਓਗੇ, ਅਗਲਾ ਕਹੂਗਾ ਤੁਹਾਨੂੰ ਮਿਲਣਾ ਚਾਹੁੰਦਾ, ਫਿਰ ਤੁਸੀਂ ਕਹੋਗੇ ਨਹੀਂ ਇੱਥੇ ਨਹੀਂ, ਇੱਥੇ ਮਿਲਾਂਗੇ ਅਸੀਂ। ਜੇ ਉਹ ਸ਼ਰਤਾਂ ਮੰਨੀ ਜਾਂਦਾ, ਜੇ ਉਹ ਕਹੀ ਜਾਂਦਾ, ਠੀਕ ਹੈ, ਫਿਰ ਤੁਹਾਨੂੰ ਇੱਕ ਸਟੇਜ ਤੇ ਜਾ ਕੇ ਭਰੋਸਾ ਹੋ ਜਾਣਾ ਵੀ ਨਹੀਂ ਬਿਲਕੁਲ ਸੱਚ ਆ। ਜੇ ਉਹ ਤੁਹਾਡੀਆਂ ਸ਼ਰਤਾਂ ਤੋਂ ਮੁੱਕਰਦਾ, ਫਿਰ ਤੁਸੀਂ ਕਹਿੰਦੇ ਦੇਖਿਆ ਮੈਂ ਵਿਚਾਲੇ ਜਾ ਕੇ ਵੀ ਰੱਖੀ ਸੀ ਵੀ ਉਹਨਾਂ ਦੀ ਸਾਜ਼ਿਸ਼ ਹੋ ਸਕਦੀ ਹੈ। ਹੁਣ ਸਾਡੇ ਏਡੇ ਏਡੇ ਵੱਡੇ ਸਕਾਲਰ ਆ, ਐਡੇ ਐਡੀਆਂ ਡਿਗਰੀਆਂ ਲੈ ਲਈਆਂ, ਤੁਸੀਂ ਯੂਨੀਵਰਸਿਟੀ ਦੇ ਵਿੱਚ ਗ੍ਰੰਥਾਂ ਦੇ ਗ੍ਰੰਥ ਖਾਲੀ ਕਰ ਦਿੱਤੇ, ਤੁਸੀਂ ਵੈਬਸਾਈਟਾਂ ਬਣਾ ਕੇ ਬੈਠੇ, ਆਪਣੇ ਚੈਨਲ ਗ੍ਰੰਥਾਂ ਜਿੱਡੇ ਜਿੱਡੇ ਆਰਟੀਕਲ ਲਿਖ ਰਹੇ, ਤੁਸੀਂ ਗੁਰੂ ਗ੍ਰੰਥ ਸਾਹਿਬ ਦੇ ਨਵੇਂ ਸਿਰੇ ਤੋਂ ਅਰਥ ਕਰ ਰਹੇ ਆ, ਤੇ ਕੋਈ ਬੰਦਾ, ਕੋਈ ਸਰਕਾਰੀ ਪੱਖ ਦਾ ਬੰਦਾ ਸਟੇਟਮੈਂਟ ਦਿੰਦਾ ਆ, ਤੁਹਾਡੇ ਮਨ ਦੇ ਵਿੱਚ ਇਹ ਸਵਾਲ ਕਿਉਂ ਨਹੀਂ ਆਉਂਦਾ ਵੀ ਇਹ ਵੀ ਹੋ ਸਕਦਾ ਹੈ ਪ੍ਰਭਾਵਿਤ ਹੋ ਗਿਆ ਹੋਵੇ? ਸੁਬੇਗ Singh ਦੇ ਬਾਰੇ ਕਿਉਂ ਨਹੀਂ ਸਾਡੇ ਦਿਮਾਗ ਵਿੱਚ ਸਵਾਲ ਆਇਆ ਵੀ ਇੱਕ ਸੰਭਾਵਨਾ ਇਹ ਆ ਉਹ ਪ੍ਰਭਾਵਿਤ ਹੋ ਗਿਆ ਹੋਵੇ, ਇੱਕ ਸੰਭਾਵਨਾ ਇਹ ਆ ਵੀ ਪ੍ਰਭਾਵਿਤ ਉਹਦਾ ਲੈਣਾ ਦੇਣਾ ਕੁਛ ਨਹੀਂ ਸੀ, ਪਰ ਉਹ ਸਰਕਾਰ ਨਾਲ ਗੁੱਸੇ ਹੋ ਗਿਆ, ਉਹਨੂੰ ਲੱਗਿਆ ਵੀ ਇਹ ਬੰਦੇ ਖੜਦੇ ਆ, ਮੈਂ ਇੱਕ ਵਾਰੀ ਸਰਕਾਰ ਨੂੰ ਸਬਕ ਸਿਖਾ ਦਿਆਂ। ਇੱਕ ਸੰਭਾਵਨਾ ਇਹ ਆ ਕਿ ਸਾਡੇ ਨਾਲ ਵੀ ਕੋਈ ਲਗਾਉ ਨਹੀਂ ਸੀ, ਸਰਕਾਰ ਨਾਲ ਗੁੱਸੇ ਜ਼ਰੂਰ ਹੋਇਆ ਸੀ, ਪਰ ਇੱਥੇ ਉਹ ਸਾਡਾ ਪੱਖ ਕਰਨ ਨਹੀਂ ਸੀ ਆਇਆ, ਉਹ ਇਸ ਕਰਕੇ ਆਇਆ ਸੀ ਵੀ ਜੇ ਮੈਂ ਇੱਥੇ ਜਾ ਕੇ ਬੈਠੂੰਗਾ ਮੇਰੀਆਂ ਮਿੰਨਤਾਂ ਕਰਨਗੇ, ਮੈਨੂੰ ਜੌਬ ਦੁਬਾਰਾ ਮਿਲੂਗੀ। ਮਤਲਬ ਸੀ ਉਹਦਾ ਆਪਣਾ ਸਵਾਰਥ ਸੀ। ਇੱਕ ਸੰਭਾਵਨਾ ਉਹਦੇ ਵਿੱਚ ਇਹ ਵੀ ਆ ਕਿ ਜਿੱਦਾਂ ਉਹਨੂੰ ਬੰਗਲਾਦੇਸ਼ ਦੇ ਵਿੱਚ ਟ੍ਰੇਨਿੰਗ ਦੇ ਕੇ ਭੇਜਿਆ ਗਿਆ ਸੀ, ਬਿਲਕੁਲ ਇਸੇ ਤਰ੍ਹਾਂ ਉਹਨੂੰ ਇੱਥੇ ਭੇਜਿਆ ਗਿਆ। ਹੁਣ ਉਹਦੇ ਵਿੱਚੋਂ ਤੁਸੀਂ ਕਹਿੰਦੇ ਆ ਮੈਨੂੰ ਇੱਕ ਬੰਦਾ ਮਿਲਿਆ, ਉਹ ਕਹਿੰਦਾ ਭਈ ਸੁਬੇਗ Singh ਦੀਆਂ ਅੱਖਾਂ 'ਚ ਨੂਰ ਦੇਖਿਆ ਮੈਂ। ਉਹ ਬੰਦਾ ਅਟੈਕ ਤੋਂ 38 ਸਾਲ ਬਾਅਦ ਮੈਨੂੰ ਅਮਰੀਕਾ 'ਚ ਇੱਕ ਫਾਰਮ ਦੇ ਵਿੱਚ ਮਿਲਿਆ। ਉਹਨੂੰ ਫਿਰ ਗੱਲ ਦੱਸੀ, ਮੇਰੀਆਂ ਅੱਖਾਂ 'ਚ ਪਾਣੀ ਆ ਗਿਆ। ਮੈਂ ਫਿਰ ਉਹਨੂੰ ਪੁੱਛਿਆ ਵੀ ਤੂੰ ਪਹਿਲਾਂ ਕਿਉਂ ਨਹੀਂ ਦੱਸੀ? ਉਹ ਕਹਿੰਦਾ ਮੇਰੇ ਦਿਲ ਦੇ ਬਲਬਲੇ ਬਹੁਤ ਆ, ਮੈਂ ਉਹ ਜਿਹੜੀ ਯਾਦ ਆ ਉਹਦੇ ਨਾਲ ਮੈਂ ਉਹਨੂੰ ਸੰਭਾਲ ਕੇ ਰੱਖਣਾ ਚਾਹੁੰਦਾ। ਮੈਂ ਕਿਤੇ ਦੁਰ ਫਿੱਟੇ ਮੂੰਹ ਤੁਹਾਡੇ ਇਹਨਾਂ ਇਮੋਸ਼ਨਸ ਦੇ, ਲੱਖ ਦੀ ਲਾਹਨਤ ਤੁਹਾਡੀ ਇਸ ਖੋਜ ਦੇ, ਤੁਹਾਡੀ ਇੰਟਿਊਸ਼ਨ ਦੇ।
ਤੁਹਾਡੀ ਉਸ ਪਰਖ ਦੇ ਹਰ ਦੂਰ ਲਾਹਨਤ। ਜੇ ਤੁਸੀਂ ਜਾਣਦੇ ਹੋਏ, ਸਮੇਂ ਦੇ ਸੱਚ ਨੂੰ ਜਾਣਦੇ ਹੋਏ, ਜਿੱਦਾਂ ਦਾ ਸੱਚ ਹੈਗਾ ਆ, ਬਿਲਕੁਲ ਉਹਨਾਂ ਸ਼ਬਦਾਂ 'ਚ, ਢੁਕਵੇਂ ਸ਼ਬਦਾਂ 'ਚ ਲੋਕਾਂ ਦੇ ਸਾਹਮਣੇ ਨਾ ਕਿਹਾ, ਜੇ ਉਸ ਵਲਵਲੇ ਨੂੰ ਆਪਣੇ ਨੂੰ ਬਿਲਕੁਲ ਉਸੇ ਤਰ੍ਹਾਂ ਨਾ ਰੱਖਿਆ। ਜੂਨ 84, 40 ਸਾਲ ਹੋ ਗਏ ਭਿੰਡਰਾਂ ਵਾਲਿਆਂ ਨੂੰ Promote ਕਰਦਿਆਂ ਨੂੰ ਇਹਨਾਂ ਨੂੰ, ਉਹਦੇ ਨਾਲ ਰਹਿਣੇ ਵਾਲੇ ਬੰਦੇ ਕਿੰਨੇ ਗਰਕਿਓਂ ਨਿਕਲੇ, ਬਾਦਲਾਂ ਦੇ ਕੋਲ ਬੈਠੇ ਆ, ਠੀਕ ਆ। ਬਾਦਲ ਆਪਣੀ ਥਾਂ ਤੇ ਪਿੱਟਦੇ ਆ, ਕਹਿੰਦੇ ਨਹੀਂ ਜੀ ਸਾਡਾ ਕੋਈ ਲੈਣਾ ਦੇਣਾ ਨਹੀਂ, ਇਹ ਮਹਿਤੇ ਚਾਵਲੇ ਬਲਟੋਹੇ ਏਜੰਸੀਆਂ ਨੇ ਜੇਲ੍ਹਾਂ ਵਿੱਚ ਟ੍ਰੇਨਿੰਗ ਦੇ ਕੇ ਅਗਲਿਆਂ ਨੇ ਇੱਥੇ ਭੇਜੇ ਆ, ਸਿੱਧੀ ਇਨਫੋਰਮੇਸ਼ਨ ਏਜੰਸੀਆਂ ਨੂੰ ਦਿੰਦੇ ਆ। ਜੇ ਤੁਸੀਂ ਜਥੇਦਾਰਾਂ ਨੂੰ ਪੁੱਛ ਕੇ ਦੇਖੋ, ਕਹਿੰਦੇ ਅਸੀਂ ਫੈਸਲਾ ਨਹੀਂ ਲੈ ਸਕਦੇ ਇੱਥੇ। ਛੋਟੀ ਤੋਂ ਛੋਟੀ ਗੱਲ ਵੀ ਜਿਹੜੀ ਕਰੀਦੀ ਆ, ਇੱਕਦਮ ਜਾ ਕੇ ਸਰਕਾਰੀ ਦਰਬਾਰੇ ਪਹੁੰਚੀ ਹੁੰਦੀ ਆ। ਪੁਲਿਸ ਦੇ ਬੰਦਿਆਂ ਦਾ ਕਦੇ ਕਿਸੇ ਦਾ, ਡੀਸੀ ਦਾ ਕਦੇ ਕਿਸੇ ਦਾ ਮੈਸੇਜ ਆ ਜਾਂਦਾ ਵੀ ਭਾਈ ਗੁਰਦੁਆਰੇ 'ਚ ਆਹ ਤਿਆਰੀ ਹੋ ਰਹੀ, ਇੱਦਾਂ ਦੀ ਗੱਲ ਨਾ ਹੋਵੇ ਇੱਥੇ। ਅਗਲੇ ਕਹਿੰਦੇ ਆ ਵੀ ਜਿਹੜੀ ਮਿਲਟਰੀ ਉਹਨਾਂ ਨੇ ਟੈਂਕ ਚਾੜ੍ਹ ਕੇ ਬੰਦੇ ਭੇਜ ਕੇ ਜਿਹੜੀਆਂ ਗੱਲਾਂ ਕਰਵਾਉਣੀਆਂ ਚਾਹੀਆਂ, ਉਹ ਇਹਨਾਂ ਨੂੰ ਇੱਥੇ ਬਿਠਵਾ ਕੇ ਹੁਣ ਕਰਵਾ ਰਹੇ ਆ। ਹੁਣ ਕਿਸੇ ਵੀ ਸਿਰੇ ਨੂੰ ਹੱਥ ਪਾ ਕੇ ਦੇਖੋ ਤੁਸੀਂ, ਤੁਹਾਨੂੰ ਪਤਾ ਲੱਗ ਜਾਣਾ। ਪਰ ਜਦੋਂ Bhindranwale ਦੀ ਗੱਲ ਹੁੰਦੀ ਆ ਵੀ ਉਹਦੇ ਨਾਲ ਰਹਿਣੇ ਵਾਲੇ ਬੰਦੇ ਇੰਨੀ ਬੁਰੀ ਤਰ੍ਹਾਂ ਗਰਕ ਗਏ, ਉਹਦੇ ਆਪਣਾ ਟੱਬਰ, ਉਹਦੇ ਭਰਾ, ਭਤੀਜੇ, ਨਿਆਣੇ, ਕਿਸੇ ਨੇ ਮੁੜ ਕੇ ਨਾਂ ਨਹੀਂ ਲਿਆ। ਫਿਰ ਵੀ ਤੁਸੀਂ ਅੱਜ ਉਹੀ ਜ਼ਹਿਰ, ਉਹ ਜ਼ਹਿਰ ਦੇ ਉਸ Bhindranwale ਨੂੰ ਮਹਾਨ ਦੱਸਣ ਦੇ ਨਾਂ ਦੇ ਉੱਤੇ ਕਿੰਨੇ ਗੁੰਡੇ ਪੈਦਾ ਹੋ ਗਏ, ਕਿੰਨੇ ਗਾਲਾਂ ਕੱਢਣ ਵਾਲੇ, ਬਘੇਲੇ ਵਰਗੇ ਗੁਰਪ੍ਰੀਤ ਹੁੰਦਾ ਸੀਗਾ, ਠੀਕ ਆ। ਅੱਜ ਵੀ ਪੰਜਾਬ ਦੇ ਵਿੱਚ ਤੁਸੀਂ ਪਰਮਜੀਤ ਘਰ ਜਾ ਕੇ ਕਦੇ ਡਾਂਗ ਚੱਕ ਕੇ ਸ਼ਰੇਆਮ ਵੜ ਕੇ ਕਿੱਦਾਂ, ਔਰ ਪੁਲਿਸ ਕੁਛ ਨਹੀਂ ਕਹਿ ਰਹੀ ਉਹਨਾਂ ਨੂੰ, ਖੁੱਲ੍ਹੇ ਛੱਡ ਰਹੀ ਆ। ਕਿੰਨੇ ਨਿਹੰਗ ਫੇਸਬੁੱਕ 'ਤੇ ਕਿੰਨੇ ਬੰਦੇ ਆ, ਠੀਕ ਹੈ। ਇੱਥੇ ਹਰ ਰੋਜ਼ 2-4 ਬੰਦਿਆਂ ਦੀਆਂ ਫੇਸਬੁੱਕ ਦੇ ਉੱਤੇ ਟੁੱਟੀਆਂ ਜਿਹੀਆਂ ਆਈਡੀਆਂ ਤੋਂ ਕੋਈ ਉਹ ਸੈਂਸ ਨਹੀਂ ਬਣਦੀ ਉਸ ਨਾਂ ਦੀ, ਜਿਹੜੇ ਉਹਨਾਂ ਦੇ ਨਾਂ ਹੁੰਦੇ, ਉਹ ਤੋਂ ਆ ਕੇ ਗਾਲਾਂ ਕੱਢ ਕੇ, ਠੀਕ ਹੈ, ਫੋਟੋ Bhindranwale ਦੀ ਲਾਈ ਹੁੰਦੀ। ਨੈਵਰ ਫੋਰਗੇਟ 84। ਤੇ ਗੱਲ ਕਰਨਗੇ ਕਿੱਦਾਂ ਨੇ ਕੀ ਦੇਤੀ ਕੁੜੀ, ਫਿਰ ਭੈਣ ਦੇਤੀ ਫੇਰ। ਹੁਣ ਜੇ ਇਹਨਾਂ ਨੂੰ ਇਹ ਕਹਿ ਦਿਓ ਵੀ ਸਾਡੇ ਲਈ ਤਾਂ ਸਾਰੀਆਂ ਭੈਣਾਂ, ਆਪਣੀ ਭੈਣ ਭੇਜ ਦੇ ਫਿਰ ਸਾਡੇ ਕੋਲ, ਆਪਣੀ ਕੁੜੀ ਭੇਜ ਦੇ ਸਾਡੇ ਕੋਲ। ਜਦੋਂ ਅਸੀਂ ਕਹੀਦਾ ਸਾਡੇ ਲਈ ਤਾਂ ਸਾਰੀਆਂ ਸਾਡੀਆਂ ਆਪਣੀਆਂ ਕੁੜੀਆਂ ਵਰਗੀਆਂ, ਅਸੀਂ ਤਾਂ ਗੈਰ ਨਜ਼ਰ ਨਾਲ ਦੇਖਦੇ ਹੀ ਨਹੀਂ ਕਿਸੇ ਨੂੰ। ਅਸੀਂ ਤਾਂ ਅੰਮ੍ਰਿਤਪਾਲ ਦੀ ਵਾਈਫ ਨੂੰ ਵੀ ਆਪਣੀ ਧੀ ਵਾਂਗ ਸਮਝਦੇ ਹਾਂ। ਤੁਹਾਡੇ ਕੋਲੇ ਹੀ ਆ, ਜਿੱਥੇ ਮਰਜ਼ੀ ਲੈ ਜਾਓ। ਫਿਰ ਕਹਿੰਦੇ ਲੈ ਉਹਨੂੰ ਕਾਹਤੇ ਕਹਿ ਤਾ, ਉਹਨੂੰ ਥੋੜ੍ਹੀ ਕਿਹਾ, ਮੈਂ ਤਾਂ ਆਪਣੀ ਧੀ ਨੂੰ ਕਿਹਾ, ਮੇਰੀਆਂ ਤਾਂ ਧੀਆਂ ਵਰਗੀ ਆ ਉਹ। ਤੁਸੀਂ ਕਿਹਾ ਵੀ ਭੇਜ। ਤੁਹਾਡੇ ਪਰਿਵਾਰਾਂ ਵਿੱਚੋਂ ਜਿੰਨੇ ਤੁਹਾਡੇ ਆਪਣੇ ਪਰਿਵਾਰ ਆ, ਸਾਰੀਆਂ ਕੁੜੀਆਂ ਸਾਡੀਆਂ ਆਪਣੀਆਂ ਕੁੜੀਆਂ, ਜਿਹਨੂੰ ਮਰਜ਼ੀ ਤੁਸੀਂ ਜੋ ਮਰਜ਼ੀ ਰਿਸ਼ਤਾ ਰੱਖੋ। ਜੇ ਤੁਸੀਂ ਸਾਡਾ ਗੁੱਸਾ ਕੱਢਣਾ ਕੱਢ ਲਓ ਤੁਸੀਂ। ਸਾਨੂੰ ਜਿੰਨੀ ਤਕਲੀਫ ਆਪਣੀ ਹੁੰਦੀ ਹੈ ਉਨੀ ਜਦੋਂ ਕਿਸੇ ਨਾਲ ਕੋਈ ਧੱਕਾ ਕਰਦਾ। ਹਾਂ, ਤੁਹਾਡੀ ਗੱਲ ਇਗਨੋਰ ਨਹੀਂ ਮੈਂ ਕਦੇ ਵੀ ਕਰਦਾ ਹੁੰਦਾ, ਮੈਂ ਕਰਜ਼ਾ ਰੱਖਦਾ ਹੀ ਨਹੀਂ ਕਦੇ। ਹੁਣ ਭਾਸ਼ਾ ਨਹੀਂ ਤੁਹਾਡੇ ਵਾਲੀ ਮੈਂ ਹਰ ਥਾਂ ਤੇ ਵਰਤ ਸਕਦਾ, ਮੈਂ ਧਮਕੀਆਂ ਨਹੀਂ ਤੁਹਾਡੇ ਵਾਂਗ ਦੇ ਸਕਦਾ ਵੀ ਮੈਂ ਇੱਥੇ ਬੈਠਾ ਕਹਾਂ ਵੀ ਕੋਈ ਗੱਲ ਨਹੀਂ, ਮੈਂ ਬੰਦੇ ਲੈ ਕੇ ਆਉਂਗਾ, ਮੈਂ ਤਿਆਰ ਕਰੂੰਗਾ, ਮੈਂ ਇੱਦਾਂ ਕਰ ਦਊਂਗਾ, ਅਸੀਂ ਐਂ ਕਰਾਂਗੇ, ਅਸੀਂ ਐਂ ਕਰਾਂਗੇ। ਠੀਕ ਹੈ, ਮਸਲਾ ਸਰਵਾਈਵਲ ਦਾ ਆ ਗਿਆ, ਕਿਤੇ ਇਦਾਂ ਦਾ ਸਬੱਬ ਬਣ ਗਿਆ ਪਈ ਹੁਣ ਤਾਂ ਹੋਂਦ ਦਾ ਮਸਲਾ ਆ। ਠੀਕ ਹੈ, ਫਿਰ ਜਿਹੜਾ ਚਿੜਚਿੜਾਪਣ ਆ, ਜਿਹੜੀ ਜਿੱਦ ਆ ਸਾਡੀ, ਜਿਹੜਾ ਹੱਠ ਆ ਸਾਡਾ, ਜਿਹੜੀ ਔਕਾਤ ਆ ਸਾਡੀ, ਉਹ ਦਿਸ ਜਾਊਗੀ। ਨਹੀਂ ਤਾਂ ਤੁਸੀਂ ਇਹਨਾਂ ਬੰਦਿਆਂ ਨੂੰ Bhindranwale ਦੇ ਨਾਂ ਤੇ, ਜਿਹੜੀ ਗੱਲ ਮੈਂ ਅਜਮੇਰ Singh ਹੁਣਾਂ ਬਾਰੇ, ਹਰਿੰਦਰ ਹੁਣਾਂ ਬਾਰੇ ਕਹਿੰਦਾ ਸੀ ਵੀ ਇੰਨਾ ਗੰਦ ਪੈ ਗਿਆ Bhindranwale ਦੇ ਨਾਂ ਤੇ, ਇਹਨਾਂ ਦੀ ਜ਼ੁਬਾਨ ਕਦੇ ਨਹੀਂ ਖੁੱਲਦੀ ਉਹਦੇ ਬਾਰੇ। ਹਰਿੰਦਰ Singh USA ਦੀ ਇੱਕ ਵੀ ਥਾਂ ਤੇ ਕਮੈਂਟ ਉਹਨੂੰ ਕਿਤੇ ਪੁੱਛ ਕੇ ਦੇਖ ਲਿਓ ਵੀ ਤੂੰ ਇੱਕ ਆਰਟੀਕਲ ਲਿਖਦਾ ਵੀ ਭਿੰਡਰਾਂਵਾਲਾ ਬਹੁਤ ਮਹਾਨ ਬੰਦਾ ਸੀ, ਉਹਦੀਆਂ ਫੋਟੋ ਲਾ ਕੇ ਜਿਹੜੇ ਬੰਦੇ ਆ ਗੰਦ ਪਾ ਰਹੇ ਆ ਉਹ Bhindranwale ਦੇ ਨਹੀਂ ਕਦੇ ਵੀ ਹੋ ਸਕਦੇ। ਇੱਕ ਵਾਰੀ ਕਹਿ ਕੇ ਦਿਖਾ, ਤੈਨੂੰ ਸੈਂਕੜੇ ਐਗਜ਼ਾਮਪਲਾਂ ਦੇ ਦਿਆਂਗੇ ਵੀ ਜਸਵੀਰ Singh ਰੋਡੇ ਨੇ, Bhindranwale ਦੇ ਮੁੰਡਿਆਂ ਨੇ, ਜਸਵੀਰ Singh ਰੋਡੇ ਦੇ ਨਿਆਣਿਆਂ ਨੇ, ਕੈਨੇਡਾ ਦੇ ਵਿੱਚ ਉਹਦਾ ਟੱਬਰ ਆ, ਛੋਟਾ ਮੁੰਡਾ Bhindranwale ਦਾ, ਉਹਦੀ ਨੂੰਹ ਦੇ ਪਰਿਵਾਰ ਨੇ ਕਿੰਨੇ ਗੁੰਡੇ ਪਾਲੇ ਹੋਏ ਇੱਦਾਂ ਦੇ, ਕਿੱਦਾਂ ਦੀ ਫੌਜ ਬਣਾ ਕੇ ਰੱਖੀ ਹੋਈ ਹੈ। ਸਬੂਤ ਸਹਿਤ ਦਿਆਂਗੇ ਅਸੀਂ, ਜਿਹਨਾਂ ਨੂੰ ਪੈਸੇ ਪਹੁੰਚਦੇ ਆ ਬੰਦਿਆਂ ਨੂੰ, ਬਕਾਇਦਾ ਫੋਨ ਲੈ ਕੇ ਦਿੱਤੇ ਜਾਂਦੇ ਆ। ਸ਼ੁਰੂ ਸ਼ੁਰੂ ਦੇ ਵਿੱਚ ਨੈੱਟ ਦੇ ਪੈਸੇ ਉਹਨਾਂ ਦੇ ਕਾਰਡ ਉਹਨਾਂ ਨੂੰ ਪਵਾ ਕੇ ਦਿੱਤੇ ਜਾਂਦੇ ਸੀ, ਔਰ ਦਰਜਣਾ ਦਰਜਣਾ ਗਵਾਹੀਆਂ ਸਾਡੇ ਕੋਲ। ਅਸੀਂ ਨਹੀਂ ਉਹਨਾਂ ਨੂੰ ਨਸ਼ਰ ਕਰਨਾ ਚਾਹੁੰਦੇ। ਇਸ ਤਾਂ ਹਰ ਇੱਕ ਬੰਦੇ ਨੂੰ, ਜਿਹੜਾ ਕੋਈ ਬੰਦਾ ਗੁੱਸਾ ਕਰਕੇ ਕਿਸੇ ਗੱਲੋਂ ਕੁਝ ਬੋਲਦਾ ਹੈ, ਅਸੀਂ ਰੋਕੀਦਾ ਉਹਨੂੰ ਵੀ ਨਾ ਭਾਈ, ਆਪਣੀ ਜ਼ਿੰਦਗੀ ਸਵਾਰ, ਅੱਗੇ ਨੂੰ ਵੱਧ, ਤੂੰ ਤੈਨੂੰ ਸਮਝ ਆ ਗਈ, ਨਿਕਲ ਜਾ ਇੱਥੋਂ।
ਪਰ ਹਾਂ, ਇੱਕ ਵਾਰੀ ਕਹਿ ਦੇਣ ਇਹ ਅਜਮੇਰ Singh ਵਰਗੇ। ਇੱਥੇ ਪਿੰਡ ਜਦੋਂ ਗੁਰਪ੍ਰੀਤ ਕੈਲੀਫੋਰਨੀਆ 15 ਦੇ ਵਿੱਚ ਆਇਆ ਸੀਗਾ, ਕਿੰਨੀ ਵਾਰ ਅਸੀਂ ਰੇਡੀਓ ਤੇ ਇਹ ਗੱਲ ਕਹੀ ਵੀ ਰੋਡੇ ਨੂੰ ਜਾਂ ਧੁੰਮੇ ਨੂੰ ਜਾਂ Bhindranwale ਦੇ ਮੁੰਡਿਆਂ ਨੂੰ, ਈਸ਼ਰ Singh ਨੂੰ ਇਹ ਸਟੇਟਮੈਂਟ ਦੇਣੀ ਚਾਹੀਦੀ ਆ ਵੀ ਇਹ ਬੰਦੇ ਸੰਤ ਭਿੰਡਰਾਂ ਵਾਲੇ ਦੇ ਕੱਖ ਨਹੀਂ ਲੱਗਦੇ ਇਹ ਬੰਦੇ, ਇੱਕ ਵਾਰੀ ਦੇ ਦਿਓ। ਔਰ ਜਿੱਦਣ ਇਹਨਾਂ ਦੇ ਜਿਸ ਗੱਲ ਤੇ ਇਹ ਅਤਰਾਉਂਦੇ ਆ ਵੀ ਅਸੀਂ ਬੜਾ ਮਹਾਨ ਕੰਮ ਕਰ ਰਹੇ ਹਾਂ Bhindranwale ਲਈ, ਜਿੱਦਣ ਤੁਸੀਂ ਇਹ ਸਟੇਟਮੈਂਟ ਦੇਣੀ ਆ, ਇਹਨਾਂ ਦੇ ਥੱਲਿਓਂ ਦਰੀ ਖਿੱਚੀ ਜਾਣੀ ਆ। ਉਹ ਤੋਂ ਬਾਅਦ ਇਹਨਾਂ ਦੀ ਔਕਾਤ ਅਸੀਂ ਦੱਸ ਦਿਆਂਗੇ ਕਿੱਦਾਂ ਦੀ, ਔਰ ਤੁਸੀਂ ਸੁਰਖਰੂ ਹੋ ਜਾਓ। ਪਰ ਉਹ ਕਰਦੇ ਕਿੱਦਾਂ, ਜਿਹੜੇ ਪੈਸੇ ਆਪ ਦੇ ਰਹੇ ਆ ਉਹ ਕਿੱਦਾਂ ਕਰਦੇ? ਜਦੋਂ ਗੁਰਪ੍ਰੀਤ ਕੈਲੀਫੋਰਨੀਆ ਵਾਲੇ ਦਾ ਝਗੜਾ ਹੋਇਆ, ਬਚਾਉਣ ਜਸਵੀਰ Singh ਗਿਆ ਕਿ ਨਹੀਂ? ਪਤਾ ਸੀ ਵੀ ਜੇ ਨਾ ਬਚਾਇਆ, ਨਾ ਛਡਾਇਆ, ਟਕਸਾਲ ਵਾਲਿਆਂ ਨੇ ਰੱਖਿਆ ਕਿ ਨਹੀਂ? ਔਰ ਜਿੱਦਣ ਟਕਸਾਲ ਨਾਲ ਖੜਕੀ ਉਹਦੀ, ਉਹ ਬੰਦੇ ਗਲਤੀ ਕਰ ਗਏ, ਜਿੱਦਣ ਬੋਲਿਆ ਆਪਣੀ ਪੂਰੀ ਜਾਤ ਦਿਖਾ ਕੇ ਗਿਆ, ਜਿਹੜੀ ਜਿਹੜੀ ਥਾਲੀ 'ਚ ਖਾਧਾ ਸੀ ਸਾਰੀਆਂ ਛੇ ਕਰਕੇ ਗਿਆ। ਉਹ ਗੱਲਾਂ ਟਕਸਾਲ ਦੀਆਂ ਵਿੱਚੋਂ ਅੰਦਰੋਂ ਕੱਢ ਕੱਢ ਕੇ ਰੱਖੀਆਂ, ਭੰਡ ਕੇ ਰੱਖੀਆਂ, ਜਿਹਨੂੰ ਕੋਈ ਐਡੀ ਐਡੀ ਭੈੜੀ ਕਮਜਾਤ, ਐਡਾ ਭੈੜਾ ਅਸਲਾ ਤੁਸੀਂ ਕਿਤੇ ਨਹੀਂ ਦੇਖੋਗੇ ਜਿੱਦਾਂ ਇਹਨਾਂ ਦਾ ਆ। ਇਹਨਾਂ ਨੂੰ ਅਹਿਸਾਨ ਜ਼ਿਆਦਾ ਹੀ ਨਹੀਂ ਹੁੰਦਾ, ਇਹਨਾਂ ਨੂੰ ਚੇਤਾ ਭੁੱਲ ਜਾਂਦਾ ਵੀ ਕਿਸੇ ਨੇ ਸਾਡੀ ਖਾਤਰ ਕਿੰਨੀਆਂ ਕੁਰਬਾਨੀਆਂ ਕੀਤੀਆਂ, ਕਿਸੇ ਨੇ ਸਾਡੀ ਖਾਤਰ ਕਿੰਨੇ ਖਤਰੇ ਮੁੱਲ ਲਏ। ਇਹ ਯਾਦ ਹੁੰਦਾ ਤਾਂ ਇਹਨਾਂ ਨੂੰ ਸਿਰਫ ਬਦਲਾ ਲੈਣਾ। ਅਸਲੀ ਰੰਗ, ਮਨੋਵਿਗਿਆਨਕ ਕਹਿੰਦੇ ਆ, ਇਹਨਾਂ ਲੋਕਾਂ ਦਾ ਅਸਲੀ ਰੰਗ ਉਦੋਂ ਪਛਾਣਿਆ ਜਾਂਦਾ ਜਦੋਂ ਤੁਸੀਂ ਇਹਨਾਂ ਨੂੰ ਇਹਨਾਂ ਦੀ ਇੱਛਾ ਪੂਰਤੀ ਦੇ ਵਿੱਚ ਰੁਕਾਵਟ ਬਣ ਕੇ ਦਿਖਾਉਂਦੇ ਆ। ਜਦੋਂ ਇਹਨਾਂ ਨੂੰ ਇਹਨਾਂ ਦੀ ਕਿਸੇ ਚਾਹਤ ਦੇ ਲਈ ਇਨਕਾਰ ਕਰਦੇ ਆ ਤੁਸੀਂ, ਜਵਾਬ 100 ਵਾਰੀ ਇਹਨਾਂ ਨੂੰ ਬੁਰਕੀ ਪਾਓ, 100 ਵਾਰੀ ਰਜਾਓ, 100 ਵਾਰੀ ਇਹਨਾਂ ਦਾ ਪੱਲਾ ਝੋਲੀ ਭਰੋ ਇਹਨਾਂ ਦੀ, ਇੱਕ ਵਾਰੀ ਜਵਾਬ ਦੇ ਦਿਓ ਮਾੜਾ ਜਿਹਾ, ਅਸਲੀ ਰੰਗ ਇਹਨਾਂ ਦਾ ਉਸ ਵੇਲੇ ਪ੍ਰਗਟ ਹੁੰਦਾ ਔਰ ਦਿਖਾ ਕੇ ਜਾਂਦੇ। ਤੇ ਉਹ ਸਾਰਾ ਕੁਝ ਦੇਖਦੇ ਹੋਏ ਅਜਮੇਰ Singh ਵਰਗੇ, ਹਰਿੰਦਰ ਵਰਗੇ ਇੱਕ ਵਾਰ ਨਹੀਂ ਇਹਨਾਂ ਨੇ ਸੋਚਿਆ ਵੀ ਅਸੀਂ Bhindranwale ਨੂੰ ਪ੍ਰਮੋਟ ਕਰੀ ਜਾਂਦੇ ਹਾਂ, ਉਹਨੂੰ ਚੱਕ ਚੱਕ ਕੇ ਅੱਗੇ ਲਈ ਜਾਂਦੇ ਹਾਂ, ਜਿਹੜਾ ਉਹਦੇ ਨਾਂ ਤੇ ਆ ਗੁੰਡਾਗਰਦੀ ਹੋ ਰਹੀ, ਜੇ ਇਸੇ ਤਰ੍ਹਾਂ ਚੱਲੀ ਗਈ ਇਹ ਤਾਂ ਲੋਕਾਂ ਨੂੰ ਜੀਣਾ ਹਰਾਮ। ਹੁਣ ਅੰਮ੍ਰਿਤਪਾਲ ਦਾ ਰੰਗ ਦਿਸਿਆ ਕਿ ਨਹੀਂ? ਹੁਣ ਵੀ ਅਜਮੇਰ Singh Bhindranwale ਨੂੰ ਪ੍ਰਮੋਟ ਕਰਦਾ ਕਰਦਾ ਇੱਕ ਵਾਰ ਨਹੀਂ ਆਪਣੀ ਜ਼ਬਾਨੋਂ ਕਹਿ ਸਕਿਆ ਵੀ ਐਦਾਂ ਦੇ ਬਹੁਰੂਪੀਆਂ ਤੋਂ ਕੇਅਰਫੁਲ। ਔਰ ਇਹਨੂੰ ਅੰਮ੍ਰਿਤਪਾਲ ਨੂੰ ਉਨਾ ਚਿਰ ਪ੍ਰਮੋਟ ਕਰਦਾ ਰਿਹਾ ਜਿੰਨਾ ਚਿਰ ਇਹਦੇ ਪਰਿਵਾਰ ਨੇ ਅਜਮੇਰ Singh ਨੂੰ ਇਗਨੋਰ ਨਹੀਂ ਕੀਤਾ। ਜਦੋਂ ਉਹਨੂੰ ਗਰੰਟੀ ਹੋ ਗਈ ਨਾ ਭਈ ਰਾਜਦੇਵ Singh ਜਿਹੜਾ RSS ਦਾ ਖਾਸ ਬੰਦਾ ਆ, ਹਾਲਾਂਕਿ ਅੰਮ੍ਰਿਤਪਾਲ ਦੇ ਕਿਸੇ ਕੇਸ ਨੂੰ ਨਹੀਂ ਲੜ ਰਿਹਾ, ਇਹਦਾ ਵਕੀਲ ਹੋ ਰਿਹਾ, ਕਿਸ ਮਕਸਦ ਨਾਲ ਕਿਹਦਾ ਭੇਜਿਆ ਹੋਇਆ ਉਹਨੂੰ ਉੱਥੇ ਮਿਲ ਕੇ ਆਇਆ, ਉਹਨੂੰ ਮਿਲ ਕੇ ਸਟੇਟਮੈਂਟ ਦਿੱਤੀ ਜਾਂ ਆਪਣੀ ਪਹਿਲਾਂ ਸਟੇਟਮੈਂਟ ਦੇ ਕੇ ਸੁਨੇਹਾ ਭੇਜ ਦਿੱਤਾ ਵੀ ਭਾਈ ਆਹ ਹੁਕਮ ਆਇਆ ਉੱਤਿਓਂ, ਬਥੇਰਾ ਕਰ ਲਿਆ ਤੈਨੂੰ, ਤੈਨੂੰ ਖਡੂਰ ਸਾਹਿਬ ਤੋਂ ਖੜਾ ਹੋਣਾ ਪੈਣਾ, ਹੁਣ ਆਪਣੇ ਘਰ ਦੇ ਨੂੰ ਸੁਨੇਹਾ ਦੇ ਦੇ। ਇਹ ਵੀ ਹੋ ਸਕਦਾ ਭਈ ਬਿਨਾਂ ਮਿਲੇ ਤੋਂ ਸਟੇਟਮੈਂਟ ਦਿੱਤੀ ਹੋਵੇ ਰਾਜਦੇਵ Singh ਨੇ।
ਔਰ ਸਟੇਟਮੈਂਟ ਦੇਣ ਦੀ ਗੱਲ ਸੀ, ਲੋੜ ਸੀ। ਜਿੰਨੀ ਛੇਤੀ ਅੰਮ੍ਰਿਤਪਾਲ ਨੇ ਹਾਂ ਕੀਤੀ, ਉਹਦੇ ਤੇ ਸਿਨਾਰੀਓ ਸਾਰਾ ਬਦਲ ਗਿਆ। ਕਈ ਬੰਦੇ ਸੀ ਜਿਹੜੇ ਝੜ ਗਏ ਨਾਲ।